ਧੋਖਾ ਕਰਕੇ ਫਿਰ ਮੁੰਡੇ ਨੂੰ ਬੇਦਖਲ ਕਰਤਾ, ਨਾਲੇ ਮੈਨੂੰ ਬੇਦਖਲ ਕਰਤਾ। ਮੈਂ ਘਰੇ ਹੀ ਬੈਠੀ ਆ।
ਤੁਹਾਨੂੰ ਬੇਦਖਲ ਸਹੁਰੇ ਨੇ ਕਰਤਾ ਤੁਹਾਡੇ ਨੇ?
ਹਾਂਜੀ, ਨਾਲੇ ਮੁੰਡੇ ਨੂੰ ਕਰਤਾ, ਮੁੰਡਾ ਉਹਨਾਂ ਦੇ ਨਾਲ ਹੈ।
ਕਿਉਂ ਜੀ, ਸਹੁਰਾ ਬੇਦਖਲ ਕਰ ਸਕਦਾ ਹੈ?
ਕਿਉਂ ਵੀ ਜਦੋਂ ਤੁਸੀਂ ਵਿਆਹਣ ਜਾਂਦੇ ਉਦੋਂ ਕਿਆ ਕਰੋ ਵੀ ਸਾਡੇ ਅੱਲੇ ਪੱਲੇ ਕੱਖ ਨਹੀਂ ਹੈਗਾ।
ਇਹ ਜਾਣ ਬੁੱਝ ਕੇ ਮੇਰੀਆਂ ਲਾਈਟਾਂ ਕੱਟ ਕੇ ਰਹਿੰਦੇ ਨੇ। ਮੈਂ ਜਿੱਦੇ ਨੌਕਰੀ ਮਿਲੀ ਉਹ ਘਰ ਛੱਡ ਕੇ ਭੱਜ ਗਿਆ।
ਆਨੰਦ ਕਾਰਜ ਕਰਕੇ ਆਪਾਂ ਵਿਆਹ ਕੇ ਲਿਆਂਦੇ ਨਾ, ਇਹ ਨਾ ਜੱਜ ਵਕੀਲ ਕੱਢ ਸਕਦੇ ਆ, ਨਾ ਹਾਈ ਕੋਰਟ ਕੱਢ ਸਕਦਾ। ਜੇ ਤੁਹਾਨੂੰ ਕੋਈ ਜ਼ਬਰਦਸਤੀ ਕਰਦਾ ਤਾਂ ਆਪਣੀ ਆਵਾਜ਼ ਆਪ ਚੱਕੋ। ਹੁਣ ਸਾਡੇ ਕੋਲ 550 ਕੇਸ ਆ ਰਿਹਾ, ਜਿਹੜੀਆਂ ਕਹਿੰਦੀਆਂ ਸਾਨੂੰ ਸਹੁਰੇ ਨੇ ਘਰੋਂ ਬਾਹਰ ਕੱਢਿਆ। ਕੀ ਗੱਲ, ਤੁਸੀਂ ਨਹੀਂ ਆਵਾਜ਼ ਚੱਕ ਸਕਦੀਆਂ?
ਪਹਿਲਾਂ ਇਹਦੇ ਚ ਹੁਣ ਕੀੜੇ ਪੈ ਗਏ ਚ ਕੀ ਹੋਇਆ ਇਹਨੂੰ? ਇਹਨੂੰ ਤੰਗ ਪਰੇਸ਼ਾਨ ਕਿਉਂ ਕਰ ਰਹੇ ਨੇ? ਟੇਬਲ ਟੈਕ ਤੇ ਗੱਲ ਹੋਊਗੀ।
ਕਿਸੇ ਕੁੜੀ ਨੂੰ ਇਹਨਾਂ ਨੇ ਕਿਹਾ ਵੀ ਤੈਨੂੰ 2 ਲੱਖ ਰੁਪਈਆ ਦੇਵਾਂਗੇ, ਇਹਨੂੰ ਮਾਰ ਦੇ।
ਅੱਛਾ।
ਰਾਤ ਨੂੰ ਲਾਈਟਾਂ ਬੰਦ ਕਰ ਦਿੰਦੇ ਨੇ। ਮੇਰਾ ਸਹੁਰਾ ਕਰਦਾ ਜੀ ਸਾਰਾ ਕੁਝ।
ਦੇਖ ਸਕਦੇ ਹੋ ਜੀ, ਨਿਹੰਗ ਸਿੰਘ ਫੌਜਾਂ ਅੱਜ ਸਰਦੂਲਗੜ੍ਹ ਬਰਾਤ ਆਈਆਂ ਤੀਆਂ, ਕਿਸੇ ਵਿਆਹ ਵਿੱਚ ਆਈ ਸੀ, ਪਰ ਇੱਥੇ ਇੱਕ ਧੀ ਰਾਣੀ ਇਹਨਾਂ ਕੋਲ ਪਹੁੰਚ ਗਈ ਆਪਣੀ ਫਰਿਆਦ ਲੈ ਕੇ। ਇੱਕ ਧੀ ਰੋਂਦੀ ਹੋਈ ਇਹਨਾਂ ਲਈ ਪਹੁੰਚੀ ਫਰਿਆਦ ਲੈ ਕੇ ਤੇ ਫੌਜਾਂ ਨੇ ਤੁਰੰਤ ਹੀ ਐਕਸ਼ਨ ਲੈਂਦੇ ਹੋਏ ਉਸ ਦੇ ਘਰ ਕੋਲ ਚਲੇ ਗਏ, ਜਿੱਥੇ ਜਾ ਕੇ ਉਸਦੀ ਪੂਰੀ ਗੱਲਬਾਤ ਸੁਣੀ। ਤੁਸੀਂ ਦੇਖ ਰਹੇ ਹੋ Zameen To Awaz ਦੀ ਗਰਾਊਂਡ ਰਿਪੋਰਟ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ ਜੀ।
ਪੱਤਰਕਾਰ ਜਿੰਦਰੇ ਤੋੜ ਕੇ ਭੱਜ ਗਏ ਆ।
ਕੀ ਗੱਲਬਾਤ?
ਮੈਂ ਸਰਦੂਲਗੜ੍ਹ ਵਿਆਹੀ ਹੋਈ ਹਾਂ ਜੀ, ਗਮਦੂਰ ਸਿੰਘ ਦੇ ਸੁਨਿਆਰਾਂ ਦੇ ਘਰੇ ਵਿਆਹੀ ਹੋਈ ਹਾਂ ਜੀ।
ਠੀਕ ਹੈ।
ਤੇ ਪੁੱਤਰ ਪ੍ਰੀਤਮ ਸਿੰਘ। ਮੈਂ ਜੀ ਜਤਿੰਦਰ ਸਿੰਘ ਨਾਲ ਵਿਆਹੀ ਹੋਈ ਹਾਂ, ਪੁੱਤਰ ਗਮਦੂਰ ਸਿੰਘ ਵਾਸੀ ਸਰਦੂਲਗੜ੍ਹ, ਤੇ ਗਮਦੂਰ ਸਿੰਘ ਪੁੱਤਰ ਹੈਗਾ ਪ੍ਰੀਤਮ ਸਿੰਘ ਵਾਸੀ ਜਟਾਣਾ ਕਲਾਂ ਦੇ ਨੇ ਇਹ, ਤੇ ਰਿਹਾਇਸ਼ ਇਹਨਾਂ ਦੀ ਸਰਦੂਲਗੜ੍ਹ ਦੇ ਵਿੱਚ ਹੈ। ਜਾਤੀ ਇਹਨਾਂ ਦੀ ਸੁਨਿਆਰ ਹੈ ਜੀ। ਤੇ ਮੇਰਾ ਵਿਆਹ ਜਦੋਂ ਹੋਇਆ, ਵਿਆਹ ਤੋਂ ਬਾਅਦ ਇਹਨਾਂ ਨੇ ਮੈਨੂੰ ਗੱਡੀ ਵਾਸਤੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ। ਪਹਿਲਾਂ ਤਾਂ ਪੈਲਸ 'ਚ ਮੇਰਾ ਚੰਗਾ ਵਿਆਹ ਕੀਤਾ, ਸਾਰਾ ਲੈਣ ਦੇਣ ਮੈਨੂੰ ਦਿੱਤਾ, ਫਿਰ ਵੀ ਇਹਨਾਂ ਨੇ ਗੱਡੀ, ਇਕੱਲੀ ਗੱਡੀ ਨਹੀਂ ਦਿੱਤੀ, ਗੱਡੀ ਵਾਸਤੇ ਤੰਗ ਪਰੇਸ਼ਾਨ ਕੀਤਾ ਇਹਨਾਂ ਨੇ।
ਇੱਕ ਚੀਜ਼ ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਂ ਜੀ ਮੋਨਿਕਾ ਰਾਣੀ।
ਮੋਨਕਾ ਰਾਣੀ, ਤੇਰੇ ਪੇਕੇ ਘਰ?
ਬੋਹਾ ਨੇ ਜੀ।
ਬੋਹੇ?
ਹਾਂਜੀ।
ਬੋਹਾ।
ਵਿਆਹ ਨੂੰ ਜੀ ਮੇਰੇ 4.5 ਸਾਲ ਹੋ ਗਏ।
ਤੇ ਇੱਕ ਵਾਰੀ ਗੱਲ ਹੈ, ਸੱਚਾਈ ਦੱਸਿਓ, ਦੇਖੋ ਕੋਈ ਬਾਅਦ ਚ ਫਰਕ ਨਾ ਨਿਕਲ ਜੇ।
ਹਾਂਜੀ।
ਹਾਂ, ਦੱਸੋ ਭਾਈ, ਕੀ ਗੱਲ ਹੈ?
ਤੇ ਇਹਨਾਂ ਨੇ ਮੈਨੂੰ ਹੁਣ ਜੀ, ਮੈਂ ਘਰ ਦੇ ਵਿੱਚ ਰਹਿ ਰਹੀ ਹਾਂ, ਮੈਂ ਛੱਡ ਕੇ ਨਹੀਂ ਗਈ, ਪਰ ਇਹ ਸਾਰੇ ਬੰਦੇ ਮੈਨੂੰ ਜਾਣ ਬੁੱਝ ਕੇ ਛੱਡ ਕੇ ਗਏ ਨੇ ਵੀ ਕੁੜੀ ਸਾਨੂੰ ਘਰੋਂ ਕੱਢਦੀ ਹੈ। ਤੁਸੀਂ ਦੇਖ ਸਕਦੇ ਹੋ ਥੱਲੇ ਇਹਨਾਂ ਦੀ ਰਿਹਾਇਸ਼ ਹੈ, ਜਿੰਦੇ ਲੱਗੇ ਹੋਏ ਨੇ।
ਇਹਨਾਂ ਨੇ ਜਿੰਦੇ ਲਾਏ ਹੋਏ।
ਇਹਨਾਂ ਨੇ ਆਪਦੇ ਜਿੰਦੇ ਥੱਲੇ ਲਾ ਰੱਖੇ ਨੇ। ਇਹਨਾਂ ਨੇ ਮੇਰੇ ਕਮਰੇ ਨੂੰ ਵੀ ਉੱਪਰੋਂ ਜਿੰਦੇ ਲਾ ਰੱਖੇ ਨੇ। ਜੇ ਜਿੰਦੇ ਲੱਗੇ ਹੁੰਦੇ ਨੇ, ਜਿੰਦੇ ਨੂੰ ਮੇਰੇ ਤੋੜ ਕੇ, ਚਾਬੀਆਂ, ਅਲਮਾਰੀ ਦੀਆਂ ਚਾਬੀਆਂ ਤੋੜ ਕੇ ਸਾਰਾ ਮੇਰਾ ਸਮਾਨ ਚੱਕ ਕੇ ਲੈ ਗਏ।
ਨਹੀਂ, ਛੱਡ ਕੇ ਕਿੱਧਰ ਭੱਗ ਗਏ ਭਾਈ ਫਿਰ ਉਹ?
ਇਹ ਛੱਡ ਕੇ ਜੀ ਜਾਣ ਕੇ ਇੱਕ ਘਰ ਕਿਰਾਏ ਤੇ ਲੈ ਰੱਖਿਆ, ਉੱਥੇ ਬੈਠੇ ਨੇਗੇ।
ਇਹ ਡਰਾਮਾ ਕਰਦੇ ਨੇ ਵੀ ਕੁੜੀ ਕੱਢਦੀ ਹੈ, ਵੀ ਕੁੜੀ ਘਰੋਂ ਕੱਢਦੀ ਹੈ।
ਡਰਾਮਾ ਕਰਦੇ।
ਇਹਨਾਂ ਨੇ ਡਰਾਮਾ ਕਰ ਰੱਖਿਆ ਵੀ ਕੁੜੀ ਡਰ ਭਰ ਕੇ ਘਰੋਂ ਵਗ ਜੇ। ਕਿਸੇ ਕੁੜੀ ਨੂੰ ਇਹਨਾਂ ਨੇ ਕਿਹਾ ਵੀ ਤੈਨੂੰ 2 ਲੱਖ ਰੁਪਈਆ ਦੇਵਾਂਗੇ, ਇਹਨੂੰ ਮਾਰ ਦੇ।
ਅੱਛਾ।
ਰਾਤ ਨੂੰ ਲਾਈਟਾਂ ਬੰਦ ਕਰ ਦਿੰਦੇ ਨੇ। ਹੁਣ ਸਾਡੇ ਘਰੇ ਇਨਵਰਟਰ ਹੈਗਾ ਗਾ, ਲਾਈਟ ਗਈ ਹੋਈ ਹੈ, ਇਹਨਾਂ ਨੇ ਇਨਵਰਟਰ ਦੀਆਂ ਮੇਰੀਆਂ ਤਾਰਾਂ ਕੱਟ ਰੱਖੀਆਂ ਨੇ ਕੱਲ ਥੱਲੋਂ ਥੱਲੋਂ।
ਮੇਨ ਕਿਹਨੇ, ਤੁਹਾਡੇ ਘਰ ਦੇ ਨੇ ਕਿ ਸਹੁਰੇ ਨੇ?
ਮੇਰਾ ਸਹੁਰਾ ਕਰਦਾ ਜੀ ਸਾਰਾ ਕੁਝ।
ਅੱਛਾ, ਤੁਹਾਡਾ ਸਹੁਰਾ ਕਰਦਾ। ਕੀ ਨਾਮ ਉਹਦਾ?
ਗਮਦੂਰ ਸਿੰਘ ਜੀ।
ਕਿਉਂ ਕਰਦਾ, ਕੋਈ ਆਈ ਹੈ ਗੱਲ ਸਾਹਮਣੇ?
ਉਹਦਾ ਮੇਨ ਇਹ ਹੈ ਜੀ, ਮੈਂ ਘਰ ਛੱਡ ਕੇ ਜਾਵਾਂ ਜਿਹੜਾ ਇਹ ਹੈਗਾ ਗਾ, ਕਿਉਂਕਿ ਮੈਂ ਤਲਾਕ ਨਹੀਂ ਦੇ ਰਹੀ ਉਹਦੇ ਮੁੰਡੇ ਨੂੰ। ਤੇ ਮੁੰਡਾ ਉਹਦਾ ਵਿਆਹ ਤੋਂ ਬਾਅਦ ਸਰਕਾਰੀ ਨੌਕਰੀ ਲੱਗ ਗਿਆ, ਰਾਏਕੋਟ ਲੱਗਿਆ ਹੋਇਆ ਜੀ, ਲੱਖਾ ਸਿੰਘ ਵਾਲੇ ਟੀਚਰ ਹੈਗਾ, ਪ੍ਰਾਇਮਰੀ ਟੀਚਰ।
Primary teacher.
2 ਸਾਲ ਹੋ ਗਏ ਜੀ ਉਹਨੂੰ ਲੱਗੇ ਨੂੰ ਤੇ 2 ਸਾਲ ਹੀ ਉਹਨੂੰ ਘਰੋਂ ਭੱਜੇ ਨੂੰ ਹੋ ਗਏ। ਜਿੱਦੇ ਨੌਕਰੀ ਮਿਲੀ, ਉਹ ਘਰ ਛੱਡ ਕੇ ਭੱਜ ਗਿਆ।
ਅੱਛਾ, ਬੱਚਾ ਕੋਈ ਤੁਹਾਡੇ?
ਬੱਚਾ ਕਹਿੰਦੇ ਸਾਨੂੰ ਚਾਹੀਦਾ ਨਹੀਂ ਹੈਗਾ, ਤੈਨੂੰ ਅਸੀਂ ਘਰੋਂ ਕੱਢਣਾ ਹੈਗਾ। ਜਦੋਂ ਵੀ ਮੈਂ ਬੱਚੇ ਦੀ ਗੱਲ ਕਰਦੀ ਸੀ, ਜਾਂ ਤਾਂ ਮੈਨੂੰ ਐਂ ਕਿਹਾ ਜਾਂਦਾ ਸੀ ਵੀ ਜਿਹੜੇ ਜੇਠ ਜਠਾਣੀ ਦੀਆਂ ਬੱਚੇ ਨੇਗੇ, ਉਹੀ ਤੁਹਾਡੇ ਬੱਚੇ ਨੇ, ਤੁਹਾਨੂੰ ਬੱਚੇ ਦੀ ਕੋਈ ਨੀਡ ਨਹੀਂ ਹੈਗੀ ਕਹਿੰਦੇ। 17 ਅਕਤੂਬਰ 2022 ਨੂੰ ਮੈਨੂੰ ਜੇਠ ਨੇ ਮੇਰੇ ਨੇ ਕੁੱਟਿਆ ਸੀਗਾ। ਕੁੱਟਣ ਤੋਂ ਬਾਅਦ ਇਹਨਾਂ ਨੇ ਜਦੋਂ ਮੈਂ ਕੰਪਲੇਨ ਕੀਤੀ, ਰਾਜੀ ਬੰਦਾ ਲੈ ਲਿਆ ਮੈਂ ਤੋਂ, ਉੱਥੋਂ ਦੇ ਸੁਨਿਆਰਾਂ ਦੇ ਜਿਹੜੇ ਬੰਦੇ ਸੀ ਉਹਨਾਂ ਨੇ ਰਾਜੀ ਬੰਦਾ ਲੈ ਲਿਆ। ਧੋਖਾ ਕਰਕੇ ਫਿਰ ਮੁੰਡੇ ਨੂੰ ਬੇਦਖਲ ਕਰਤਾ, ਨਾਲੇ ਮੈਨੂੰ ਬੇਦਖਲ ਕਰਤਾ। ਮੈਂ ਘਰੇ ਹੀ।
ਸੋਨੂੰ ਬੇਦਖਲ ਤੁਹਾਡੇ ਸਹੁਰੇ ਨੇ ਕਰਤਾ ਜੀ?
ਹਾਂਜੀ, ਨਾਲੇ ਮੁੰਡੇ ਨੂੰ ਕਰਤਾ, ਮੁੰਡਾ ਉਹਨਾਂ ਦੇ ਨਾਲ ਹੈ।
ਕੁੜੀ ਵੀ ਉਹਨਾਂ ਦੇ ਨਾਲ।
ਠੀਕ ਹੈ।
ਕਿਉਂ ਜੀ, ਸਹੁਰਾ ਬੇਦਖਲ ਕਰ ਸਕਦਾ ਹੈ?
ਆਹ ਤੋਂ ਬਾਅਦ
ਵਿਆਹ ਤੋਂ ਬਾਅਦ ਬੇਦਖਲ ਕਰਿਆ।
ਇਹ ਤਾਂ ਪਤਾ ਕੀ ਗੱਲ ਆ, ਸਾਰੇ ਹੀ ਇਹੋ ਹਾਲ ਆ। ਪਹਿਲਾਂ ਤਾਂ ਚੰਗੀਆਂ ਕੋਠੀਆਂ ਵਿਖਾ ਕੇ, ਗੱਡੀਆਂ ਦਾ ਲਾਲਚ ਦੇ ਕੇ ਰਿਸ਼ਤਾ ਕਰ ਲੈਂਦੇ ਆ ਤੇ ਬਾਅਦ ਦੇ ਵਿੱਚ ਜੋ ਹੱਕ ਦੇਣ ਦੀ ਗੱਲ ਆਉਂਦੀ, ਘਰ ਦੇ ਵਿੱਚ ਹੱਕ ਦੇਣ ਦੀ ਗੱਲ ਆਉਂਦੀ ਆ, ਉਦੋਂ ਸੱਸ ਸਹੁਰੇ ਕਹਿ ਰਹੇ ਵੀ ਅਸੀਂ ਤੇ ਘਰ ਵਿੱਚ ਬੇਦਖਲ ਕੀਤਾ ਹੋਇਆ। ਕਿਉਂ ਵੀ ਜਦੋਂ ਤੁਸੀਂ ਵਿਆਹਣ ਜਾਂਦੇ ਉਦੋਂ ਕਿਹਾ ਕਰੋ ਵੀ ਸਾਡੇ ਅੱਲੇ ਪੱਲੇ ਕੱਖ ਨਹੀਂ ਹੈਗਾ, ਇਸ ਦੇ ਘਰ ਵਿੱਚ ਬੇਦਖਲ ਕਰਨਾ, ਮੁੰਡਾ ਵਿਆਹੁਣਾ ਵਿਆਹ, ਕੁੜੀ ਦਾ ਰਿਸ਼ਤਾ ਦੇਣਾ ਦੋ, ਨਹੀਂ ਦੇਣਾ ਤਾਂ ਰਹਿਣ ਦੋ। ਹੈ ਇਹ ਕਿੱਦਾਂ ਦੀਆਂ ਕਰਤੂਤਾਂ ਹੋਈਆਂ? ਪਹਿਲਾਂ ਆਪਾਂ ਲਾਲਚ ਦੇ ਦੇਣਾ ਕੁੜੀ ਮੁੰਡੇ ਕੁੜੀ ਵਾਲਿਆਂ ਨੂੰ ਵੀ ਸਾਡੇ ਕੋਲ ਕਿਸੇ ਚੀਜ਼ ਦਾ ਘਾਟਾ ਨਹੀਂ ਹੈਗਾ, ਮੁੜ ਕੇ ਕਹਿਣਾ ਵੀ ਸਾਨੂੰ ਗੱਡੀ ਦੋ ਦਾਜ ਦੇ ਵਿੱਚ। ਹੁਣ ਤੁਸੀਂ ਆਪ ਹੀ ਦੇਖ ਸਕਦੇ ਵੀ ਏਡੀ ਵੱਡੀ ਕੋਠੀ ਪਾਈ, ਹੁਣ ਕੁੜੀ ਨੂੰ ਕੋਠੀ ਦੇ ਵਿੱਚ ਵੀ ਨਹੀਂ ਰਹਿਣ ਦਿੱਤਾ ਜਾਂਦਾ ਪਿਆ, ਵੀ ਨਾ ਇਹਦਾ ਹੱਕ ਦਿੱਤਾ ਜਾਂਦਾ ਵਾ।
ਅਸੀਂ ਹੁਣ ਗੋਹਾ ਰਹਿ ਰਹੇ ਹਾਂ ਜੀ।
ਮੇਰੇ ਮਾਪੇ ਬੋਹਾ ਰਹਿ ਰਹੇ ਨੇ। ਜੇ ਉਹ ਮੇਰੇ ਕੋਲੇ ਆਉਂਦੇ ਵੀ ਨੇ, ਠੀਕ ਹੈ, ਮੈਨੂੰ ਕੋਈ ਮੁਸੀਬਤ ਹੈ ਤਾਂ ਇਹ ਕਿਹਾ ਜਾਂਦਾ ਇਹ ਕੋਠੀ ਦੱਬ ਲਈ ਸਾਡੀ। ਇਹਨਾਂ ਨੇ ਇਹਨਾਂ ਤੇ ਵੀ ਕੇਸ ਪਾਇਆ।
ਇਹਨਾਂ ਨੇ ਕੋਠੀ ਦੱਬ ਲਈ, ਕੇਸ ਕਰ ਰੱਖਿਆ ਜੀ ਸਾਡੇ ਤੇ।
ਨਹੀਂ, ਇਹ ਹੱਕ ਬਣਦਾ ਜਦੋਂ ਆਨੰਦ ਕਾਰਜ ਕਰਕੇ ਆਪਾਂ ਵਿਆਹ ਕੇ ਲਿਆਂਦੇ ਨਾ, ਇਹ ਨਾ ਜੱਜ ਵਕੀਲ ਕੱਢ ਸਕਦੇ ਆ, ਨਾ ਹਾਈ ਕੋਰਟ ਕੱਢ ਸਕਦਾ। ਇਹ ਮੈਂ ਬੀਬੀਆਂ ਨੂੰ ਵੀ ਰਿਕੁਐਸਟ ਕਰਦੀ ਆ ਵੀ ਆਪਣਾ ਹੱਕ ਲੈ ਕੇ ਆਪ ਘਰਾਂ ਦੇ ਵਿੱਚ ਬੈਠੋ। ਜੇ ਤੁਹਾਨੂੰ ਕੋਈ ਜ਼ਬਰਦਸਤੀ ਕਰਦਾ ਤੇ ਆਪਣੀ ਆਵਾਜ਼ ਆਪ ਚੱਕੋ। ਹੁਣ ਸਾਡੇ ਕੋਲ 550 ਕੇਸ ਆ ਰਿਹਾ, ਜਿਹੜੀਆਂ ਕਹਿੰਦੀਆਂ ਸਾਨੂੰ ਸਹੁਰੇ ਨੇ ਘਰੋਂ ਬਾਹਰ ਕੱਢਿਆ। ਕੀ ਗੱਲ, ਤੁਸੀਂ ਨਹੀਂ ਆਵਾਜ਼ ਚੱਕ ਸਕਦੀਆਂ? ਤੁਸੀਂ ਬੜਾ ਮਾਈ ਭਾਗੋ ਦੀਆਂ ਵਾਰਸਾਂ ਹੈ, ਤੁਸੀਂ ਨਹੀਂ ਆਵਾਜ਼ ਚੱਕ ਸਕਦੀਆਂ ਵੀ ਅਸੀਂ ਵਿਆਹ ਕੇ ਆਏ ਆ, ਪਹਿਲੇ ਬੱਚੇ ਜੰਮੇ, ਫਿਰ ਕਿਉਂ ਨਹੀਂ ਸਾਨੂੰ ਘਰ ਦੇ ਵਿੱਚ ਰਹਿਣ ਦਿੰਦੇ ਸੱਸ ਸਹੁਰਾ? ਆਪਣਾ ਹੱਕ ਆਪ ਲਓ ਵੀ। ਬਾਕੀ ਸਾਡੇ ਕੋਲ ਆਏ ਆ ਵਿਚਾਰੇ, ਅਸੀਂ ਖੜੇ ਆ ਇਹਨਾਂ ਦੇ ਨਾਲ।
ਸੇਰੇ ਨਾਲ ਵਿਆਹ ਕੇ ਲਿਆਏ ਜੀ।
ਕਿਉਂ ਬਾਬਾ ਜੀ, ਸਰਦੂਲਗੜ੍ਹ ਆਏ ਤਾਂ ਬਰਾਤ ਸੀ ਆਪਾਂ, ਹੁਣ ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਵੇਂ ਬੀਬੀ ਮਨਪ੍ਰੀਤ ਕੌਰ ਨੇ ਕਿਹਾ ਕਿ ਨਾ, ਇਹ ਜਿੰਨਾ ਚਿਰ ਬੀਬੀਆਂ ਆਪ ਨਹੀਂ ਉੱਠਦੀਆਂ, ਆਪਦੇ ਜਥੇ ਆਪ ਨਹੀਂ ਬਣਾਉਂਦੀਆਂ, ਓਨਾ ਚਿਰ ਇਹ ਪਾਰ ਉਤਾਰਾ ਨਹੀਂ ਹੋ ਸਕਦਾ। ਪਰ ਇੱਥੇ ਗੁੰਡਾਗਰਦੀ ਹੋ ਰਹੀ ਹੈ ਸਾਡੇ ਪੰਜਾਬ ਦੇ ਅੰਦਰ। ਕਿਉਂ ਤਿੰਨ ਤਿੰਨ ਵਿਆਹ ਕਰਾ ਕੇ ਕੀ ਗੱਲ ਪਹਿਲਾਂ ਇਹਦੇ ਚ ਹੁਣ ਕੀੜੇ ਪੈ ਗਏ ਚ ਕੀ ਹੋਇਆ ਇਹਨੂੰ? ਕਾਹਤੋਂ ਨਹੀਂ, ਮਤਲਬ ਜੇ ਕੋਈ ਗੱਲ ਹੈ ਬੈਠ ਕੇ ਕਰਨਾ, ਇਹਨੂੰ ਤੰਗ ਪਰੇਸ਼ਾਨ ਕਿਉਂ ਕਰ ਰਹੇ ਨੇ? ਗੱਲ ਤਾਂ ਬੈਠ ਕੇ ਹੋਊਗੀ ਨਾ, ਟੇਬਲ ਟੈਕ ਤੇ ਗੱਲ ਹੋਊਗੀ। ਇਹ ਐ ਥੋੜਾ ਹੁੰਦਾ ਵੀ ਇਹਨੂੰ ਆਪਾਂ ਤੰਗ ਪਰੇਸ਼ਾਨ ਕਰਕੇ ਘਰੋਂ ਡੱਕਰ ਦਈਏ ਜਾਂ ਮਤਲਬ ਜਿੰਦੇ ਤੋੜ ਕੇ ਵਗ ਜਾਈਏ।
ਡਰਾਮਾ ਕਰ ਰੱਖਿਆ ਜੀ ਆਪ ਘਰੋਂ ਜਾਣ ਦਾ ਵੀ ਕੁੜੀ ਨੇ ਕੱਢਿਆ ਸਾਨੂੰ, ਕੁੜੀ ਨੇ ਕੱਢਿਆ ਵੀ ਇਹਨਾਂ ਨੇ ਡਰਾਮਾ ਕਰ ਰੱਖਿਆ।
ਨਹੀਂ ਬਈ, ਤੁਸੀਂ ਕੋਈ ਥਾਣੇ 'ਚ ਜਾਂ ਕੋਈ ਪੰਚਾਇਤ 'ਚ ਕੋਈ?
ਹੁਣ ਜਦੋਂ
ਥਾਣੇ 'ਚ ਜੀ, ਥਾਣੇ 'ਚ ਮੈंने ਬਹੁਤ ਵਾਰੀ ਜਾਇਆ ਹੀ। ਥਾਣੇ 'ਚ ਇਹਨਾਂ ਦੇ ਬੰਦੇ ਹੈਗੇ ਨੇਗੇ, ਠੀਕ ਹੈ, ਇੱਥੋਂ ਦੇ ਰਿਸ਼ਤੇਦਾਰ ਹੀ ਨੇ, ਇੱਥੋਂ ਦੇ ਸੁਨਿਆਰਾਂ ਨੇ, ਜਿਨ੍ਹਾਂ ਨੇ ਮੇਰਾ ਪਹਿਲਾ ਰਾਜੀ ਬੰਦਾ ਕਰਾਇਆ ਸੀ। ਉਹ ਸਿਫਾਰਸ਼ ਲੱਗ ਕੇ ਇਹਨਾਂ ਦਾ ਮੇਰਾ ਕੁਝ ਥਾਣੇ 'ਚ ਹੋਣ ਹੀ ਨਹੀਂ ਦਿੰਦੇ।
ਪਹਿਲਾਂ ਰਾਜੀ ਬੰਦਾ ਕਿਵੇਂ ਹੋਇਆ ਸੀ?
ਪਹਿਲਾਂ ਜੀ ਇਹਨਾਂ ਨੇ ਰਾਜੀ ਬੰਦਾ ਇਹ ਕਰਾਇਆ ਸੀ ਵੀ ਤੁਹਾਨੂੰ ਮਤਲਬ ਜਿਹੜਾ ਹੈਗਾ ਗਾ ਉੱਪਰ ਤੈਨੂੰ ਬਿਠਾ ਦਨੇ ਆ, ਨੀਚੇ ਮੇਰੀ ਜੇਠ ਜਠਾਣੀ ਨੂੰ ਬਿਠਾਤਾ, ਵੀ ਤੁਹਾਡਾ 3 ਮਹੀਨਿਆਂ ਬਾਅਦ ਸਾਰਾ ਵੰਡ ਵਡਈਆ ਕਰ ਦਾਂਗੇ ਧੋਖੇ ਨਾਲ।
ਪਰ ਵੰਡ ਵਡਾਈ ਕਰ
ਪਰ ਇਹਨਾਂ ਨੇ ਨਾ ਤਾਂ ਵੰਡ ਕੇ ਕੁਝ ਮੈਨੂੰ ਦਿੱਤਾ, ਇੱਕ ਵੀ ਚੀਜ਼ ਨਹੀਂ। ਈਵਨ ਕਿ ਜਿਹੜੀਆਂ ਮੇਰੀਆਂ ਚੀਜ਼ਾਂ ਸੀਗੀਆਂ ਉਹ ਵੀ ਚੱਕ ਕੇ ਲੈ ਗਏ।
ਪੰਚਾਇਤ ਦੁਬਾਰੇ ਨਹੀਂ ਬੈਠੀ ਫਿਰ?
ਪੰਚਾਇਤ ਬੈਠੀ ਹੈ ਜੀ ਸਾਰੀ, ਉਹਨਾਂ ਕੰਨੀ ਦੀ ਸੀਗੀ। ਸਰਦੂਲਗੜ੍ਹ ਦੇ ਸਾਰੇ ਉਹ ਇਕੱਲੇ ਸੁਨਿਆਰ ਸੀਗੇ ਪੰਚਾਇਤ 'ਚ, ਕੋਈ ਇਹਨਾਂ ਨੇ ਦੂਜਾ ਬੰਦਾ ਨਹੀਂ ਲਿਆ। ਪਰ
ਇੱਕ ਪੰਚਾਇਤ ਜੋਗਾ ਸਿੰਘ ਆਇਆ ਸੀਗਾ।
ਨਹੀਂ, ਕੋਈ ਤੁਹਾਡੇ ਰਿਸ਼ਤੇਦਾਰ ਫਿਰ ਕੋਈ ਭੈਣ?
ਰਿਸ਼ਤੇਦਾਰ ਮੇਰੇ ਜਿਹੜੇ ਆਏ ਸੀਗੇ ਤੇ ਭੋਲੀ ਪ੍ਰਧਾਨ ਕੋਲੇ ਪੰਚਾਇਤ ਹੋਈ ਸੀ ਇਕੱਲੇ। ਭੋਲੀ ਪ੍ਰਧਾਨ ਨੇ ਜੀ ਇਹ ਕਿਹਾ ਸੀਗਾ ਵੀ ਹੁਣ ਨੌਕਰੀ ਮਿਲ ਗਈ ਮੁੰਡੇ ਨੂੰ, ਹੁਣ ਕੁੜੀ ਜਾਊਗੀ ਮੁੰਡੇ ਦੇ ਨਾਲ ਉੱਥੇ, ਕੁੜੀ ਦਾ ਸਮਾਨ ਘਰੇ ਰਹੂਗਾ। ਤੇ ਇਹਨਾਂ ਨੇ ਕੀ ਕਰਿਆ, ਜਦੋਂ ਮੈਨੂੰ ਐ ਫੈਸਲਾ ਮੁੱਕ ਗਿਆ, ਇਹਨਾਂ ਨੇ ਕੇਸ ਕਰਤਾ। ਉਹ ਕੇਸ ਜਦੋਂ ਮੈਂ ਜਿੱਤੀ, 3 ਮਹੀਨਿਆਂ ਬਾਅਦ ਸੀਨੀਅਰ ਸਿਟੀਜ਼ਨ ਦਾ ਕੇਸ ਕੀਤਾ ਸੀ। ਜਦੋਂ ਮੈਂ ਜਿੱਤ ਗਈ, ਉਦੋਂ ਬਾਅਦ ਮੁੰਡਾ ਭਜਾਤਾ ਇਹਨਾਂ ਨੇ ਘਰੋਂ।
ਅੱਛਾ, ਘਰੋਂ ਭਜਾਤਾ।
ਨੇ ਪਹਿਲਾਂ ਹੀ ਭੱਜੇ ਹੋਏ ਨੇ ਜੀ।
ਚਾਬੀ।
ਫਿਰ ਕੀ ਬਣੂਗਾ ਜੀ ਹੁਣ ਇਹਦਾ ਕੁੜੀ ਦਾ?
ਕੋਈ ਨਹੀਂ ਕਰਦੇ ਵਿਚਾਰਾ ਜਥੇਦਾਰ ਜੀ ਆ ਦੱਸਦੇ।
ਹਾਂਜੀ ਜਥੇਦਾਰ ਸਾਹਿਬ ਜੀ, ਕੀ ਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਲੈ ਲਿਆ ਉਹਨਾਂ ਨੇ।
ਹਾਂਜੀ, ਇੱਕ ਮਿੰਟ ਜੀ।
ਉਹਨਾਂ ਨੇ 3 ਤਰੀਕ ਦਾ ਟਾਈਮ ਲੈ ਲਿਆ। ਆਪਣੇ ਐਮਸੀ ਸਾਹਿਬ ਖੜੇ ਨੇ, ਇਹ ਦੱਸ ਰਹੇ ਨੇ 3 ਤਰੀਕ ਨੂੰ ਫਿਰ ਇੱਥੇ ਆ ਕੇ ਜਿਹੜੀ ਕੋਈ ਗੱਲ ਬਣੀ। ਪਹਿਲੀ ਗੱਲ ਸਾਡੀ ਵਸਾਉਣ ਦੀ ਹੁੰਦੀ ਹੈ, ਜੇ ਨਾ ਕੋਈ ਗੱਲ ਬਣੀ ਫਿਰ ਇੱਕ ਪਾਸਾ ਕਰਾਂਗੇ ਨੇ, ਠੀਕ ਹੈ ਨੀ ਗੱਲ?
ਹਾਂ ਜੀ, ਵਸਾਉਣ ਦੀ ਕਰੋ ਜੇ ਬੱਸ ਦਾ ਵਿੱਚ।
ਤੇ ਐਮਸੀ ਸਾਹਿਬ ਜੀ, ਆਪਾਂ ਸਰਦੂਲਗੜ੍ਹ ਤੋਂ ਜੀ।
ਪਹਿਲੀ ਗੱਲ ਤਾਂ।
ਹਾਂਜੀ।
ਅੱਛਾ, ਕੀ ਕਿਹਾ ਪਰਿਵਾਰ ਨੇ?
ਇਹਨਾਂ ਨੇ ਬਈ ਵਿਚਾਲੜੇ ਬੰਦੇ ਨਾਲ ਸਾਡੇ ਪੰਚਾਇਤੀ ਨਾਲ ਹੀ ਸਾਡੀ ਗੱਲ ਹੋਈ ਸੀਗੀ। ਉਹਨਾਂ ਨੇ ਉਹ ਗਏ ਹੋਏ ਆ ਹੇਮਕੁੰਟ ਸਾਹਿਬ ਕੰਨੀ ਗਏ ਹੋਏ ਆ ਯਾਤਰਾ ਤੇ, ਉਹ ਆਉਣਗੇ 1 ਤਰੀਕ ਨੂੰ। ਕਹਿੰਦਾ ਮੈਂ 12 ਵਜੇ ਤੱਕ ਆਊਂਗਾ ਰਾਤ ਨੂੰ, ਤੇ ਕਹਿੰਦਾ ਫਿਰ 2 ਨੂੰ ਮੈਂ ਰੈਸਟ ਕਰਕੇ 3 ਤਰੀਕ ਦਾ ਉਹਨਾਂ ਨੇ ਟਾਈਮ ਰੱਖਿਆ ਹੈਗਾ ਵੀ ਜਾਂ ਤਾਂ ਇਹਦਾ ਕੋਈ ਹੱਲ ਕਰਾਂਗੇ। ਜੇ 99% ਤਾਂ ਉਹਨਾਂ ਨੇ ਕਿਹਾ ਹੀ ਆ ਵੀ ਆਪਾਂ ਇਹਨਾਂ ਦਾ ਹੱਲ ਹੀ ਕਰਾਂਗੇ, ਵੀ ਵਸਿੰਦਾ ਹੋ ਜੇ ਜਾਂ ਕੋਈ ਵੀ ਹੱਲ ਕੱਢਾਂਗੇ।
ਠੀਕ ਹੈ।
ਉਦੋਂ ਬਾਅਦ ਦੇਖਦੇ ਆ ਬਾਈ, ਅਸੀਂ ਕੁੜੀ ਦੇ ਨਾਲ ਆ, ਜੇ ਕੁੜੀ ਨਾਲ ਧੱਕਾ ਹੋਊਗਾ ਅਸੀਂ ਵੀ, ਮੈਂ ਬਤੌਰ ਐਮਸੀ ਮੈਂ ਕੁੜੀ ਦਾ ਪੂਰਾ ਸਾਥ ਦਊਂ।
ਕੀ ਨਾਮ ਹੈ ਆਪਣਾ, ਸ਼ੁਭ ਨਾਮ?
ਮੇਰਾ ਨਾਮ ਜਗਸੀਰ ਸਿੰਘ ਜੱਗੀ ਜੱਫਾ ਜੀ।
ਖਾਸ ਕਰਕੇ ਪਿੰਡਾਂ ਦੇ ਸਰਪੰਚਾਂ ਨੂੰ ਚਾਹੀਦਾ ਵੀ ਇਸ ਪਿੰਡ ਦੇ ਵਿੱਚ ਨੌ ਧੀ ਵਿਆਹ ਕੇ ਉਹਦਾ ਹੱਕ ਕਿਉਂ ਨਹੀਂ ਬਣਦਾ। ਸਰਪੰਚਾਂ ਨੂੰ ਰਿਕਵੈਸਟ ਆ ਵੀ ਜਿਹੜੀਆਂ ਆਨੰਦ ਕਾਰਜ ਕਰਾ ਕੇ ਬੱਚੇ ਜੰਮੇ ਹੋਏ ਆ, ਉਹਨਾਂ ਨੂੰ ਵੀ ਹੱਕ ਨਹੀਂ ਮਿਲਦਾ ਪਿਆ, ਉਹਨਾਂ ਨੂੰ ਵੀ ਸੱਸ ਸਹੁਰੇ ਬਾਹਰ ਕੱਢੀ ਜਾਂਦੇ। ਕਿਉਂ ਵੀ ਕਿਉਂ ਨਹੀਂ ਕਿਉਂ ਕੱਢਦੇ ਬਾਹਰ? ਤੇ ਤੁਸੀਂ ਵੀ ਸੱਸਾਂ, ਤੁਸੀਂ ਵੀ ਤੇ ਘਰ 'ਚ ਬੈਠੀਆਂ ਹੀ ਆ, ਜਿਹੜੀਆਂ ਵਿਆਹ ਕੇ ਲਿਆਂਦੀਆਂ ਉਹ ਵੀ ਤੇ ਆਪਣੀਆਂ ਧੀਆਂ ਹੀ ਆ। ਜੇ ਆਪਣੀਆਂ ਧੀਆਂ ਨੂੰ ਵਿਆਹੀਆਂ ਵਰਗਿਆਂ ਨੂੰ ਬਾਹਰ ਕੱਢੂਗਾ, ਤੁਹਾਡੇ ਮਨ ਤੇ ਕੀ ਬੀਤੂਗੀ? ਜਿੰਨੀ ਪ੍ਰਾਪਰਟੀ ਕਰਕੇ ਲਿਆਂਦੀ ਆ ਉਹ ਹਿੱਸਾ ਦੇ ਕੇ ਉਹਨੂੰ ਘਰ ਦੇ ਵਿੱਚ ਬਿਠਾਇਆ ਜਾਵੇ। ਵੀ ਸਰਪੰਚਾਂ ਤੱਕ ਵੀ ਰਿਕਵੈਸਟ ਆ ਵੀ ਧੀਆਂ ਦੇ ਹੱਕ ਵਿੱਚ ਖੜਿਆ ਜਾਵੇ।
ਹਾਂਜੀ, ਮੈਂ ਬਸ ਕੇ ਰਾਜੀ ਹਾਂ। 5 ਸਾਲਾਂ ਦੀ ਆਪਦੇ ਘਰ ਦੇ ਵਿੱਚ ਹੀ ਰਹਿ ਰਹੀ ਹਾਂ। ਇਹ ਜਾਣਬੁੱਝ ਕੇ ਮੇਰੀਆਂ ਲਾਈਟਾਂ ਕੱਟ ਕੇ ਰਹਿੰਦੇ ਨੇ। ਮੈਂ ਮੀਟਰ ਦੀ ਸਿਕਿਉਰਿਟੀ ਭਰੀ ਹੋਈ ਹੈ। ਮੈਂ ਕਿਹਾ ਵੀ ਮੇਰਾ ਬਿੱਲ ਜਿੰਨਾ ਆਊਗਾ ਮੈਂ ਆਪਦਾ ਭਰਨ ਵਾਸਤੇ ਤਿਆਰ ਹੈਗੀ। ਇਹ ਮੇਰਾ ਮੀਟਰ ਵੀ ਨਹੀਂ ਮੈਨੂੰ ਲੱਗਣ ਦੇ ਰਹੇ। ਮੈਂ ਆਪਦਾ ਅਲੱਗ ਮੀਟਰ ਲਗਵਾਉਣਾ ਚਾਹੁੰਦੀ ਹਾਂ। ਜਦੋਂ ਮੇਰੀਆਂ ਇਹ ਲਾਈਟਾਂ ਕੱਟਦੇ ਨੇ ਤੇ ਇਹ ਕਹਿੰਦੇ ਨੇ ਸਬ ਮੀਟਰ ਲਗਵਾ ਲੈ। ਸਬ ਮੀਟਰ 'ਚੋਂ ਤਾਂ ਫਿਰ ਮੇਰੀ ਲਾਈਟ ਕੱਟਣਗੇ ਜੀ। ਮੈਂ ਆਪਦਾ ਬਿੱਲ ਭਰਨ ਵਾਸਤੇ ਤਿਆਰ ਹਾਂ। ਮੈਂ ਆਪਦਾ ਮੀਟਰ ਲਗਵਾਉਣਾ, ਸਿਕਿਉਰਿਟੀ ਭਰੀ ਹੋਈ ਹੈ, ਪਰ ਇਹ ਉਹ 'ਚ ਵੀ ਡਿੱਕਾ ਲਾ।
ਤੁਸੀਂ ਜਾਨੀ ਕਿ ਵੀ ਆਪਦੇ ਪਤੀ ਨਾਲ ਰਹਿਣ ਨੂੰ ਤਿਆਰ ਹੋ?
ਮੈਂ ਤਿਆਰ ਹਾਂ ਜੀ। ਮੈਂ 5 ਸਾਲਾਂ ਦੀ ਇੱਥੇ ਹੀ ਰਹਿ ਰਹੀ ਹਾਂ, ਮੈਂ ਆਪਦੇ ਪੇਕੇ ਨਹੀਂ ਗਈ ਜੀ।
ਫਿਰ ਪਤੀ ਨੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ ਛੱਡੇ ਨੂੰ ਆਪ ਚ?
ਉਹਨਾਂ ਨੂੰ 2 ਸਾਲ ਹੋ ਗਏ ਜੀ, ਜਿੱਦੇ ਉਹਨਾਂ ਦੀ ਜੁਆਇਨਿੰਗ ਹੋਈ ਹੈ। ਉਹਨਾਂ ਦੀ 19 ਮਈ 2023 ਦੀ ਜੁਆਇਨਿੰਗ ਸੀ ਤੇ ਇਹ ਉਹ ਅਗਸਤ ਚ ਘਰੋਂ ਭੱਜ ਗਿਆ ਸੀਗਾ, ਮਈ ਤੋਂ ਅਗਸਤ।
ਘਰੋਂ ਭੱਜ ਗਏ ਸੀ।
ਮੈਂ ਤਾਂ ਬਾਬਿਆਂ ਜੀ ਤੇ ਹੁਣ ਇਹਨਾਂ ਤੇ ਹੀ ਸਿੱਟਿਆ ਜੀ। ਬਾਬਾ ਜੀ, ਮੈਂ ਬਸਣਾ ਚਾਹੁੰਦੀ ਹਾਂ ਜੀ।
ਹੁਣ ਬਸਣਾ ਚਾਹੁੰਦੇ ਹੋ ਜੇਕਰ?
ਮੈਂ ਬਸਣਾ ਚਾਹੁੰਦੀ।
ਅੱਛਾ, ਜੇਕਰ ਬਸਣ ਤੋਂ ਬਿਨਾਂ ਕੋਈ ਹੋਰ ਹੱਲ ਵੀ ਹੁੰਦਾ ਹੈ?
ਬਸਣ ਤੋਂ ਬਿਨਾਂ ਜਿਵੇਂ ਮੈਂ ਬਾਬਾ ਜੀ ਨੂੰ ਕਹਤਾ, ਜਿਵੇਂ ਵੀ ਆ ਮੇਰਾ ਜਿਵੇਂ ਮਰਜ਼ੀ ਹੱਲ ਕਰੋ। ਜੇ ਮੈਨੂੰ ਵਸਾਉਣਾ ਚਾਹੁੰਦੇ ਨੇ ਤਾਂ ਮੈਨੂੰ ਵਸਾਉਣ, ਜੇ ਇਹ ਨਹੀਂ ਵਸਾਉਣਾ ਤਾਂ ਮੇਰਾ ਹੱਕ ਦੇਣ ਮੇਰਾ। ਮੈਂ ਘਰ ਦੇ ਵਿੱਚ ਰਹਿ ਰਹੀ ਹਾਂ, ਮੈਨੂੰ ਰਹਿਣ ਨੂੰ ਥਾਂ ਦਿੱਤੀ ਜਾਵੇ। ਜਦੋਂ ਮੈਨੂੰ ਵਿਆਹ ਕੇ ਲੈ ਕੇ ਆਏ ਨੇ, ਜਿਸ ਦਿਨ ਮੇਰਾ ਵਿਆਹ ਹੋਇਆ, ਮੇਰੀ ਕੋਠੀ ਦਿਖਾਈ ਹੈ ਮੈਨੂੰ ਇਹਨਾਂ ਨੇ, ਜਾਇਦਾਦ ਦਿਖਾਈ ਹੈ, ਤੇ ਹੁਣ ਕਹਿ ਰਹੇ ਨੇ ਸਾਡੇ ਤਾਂ ਕੋਈ ਹੈ ਹੀ ਨਹੀਂ ਇਹਦਾ ਕੁਝ ਵੀ ਇੱਥੇ।
ਠੀਕ। ਉਲਟਾ ਤੁਹਾਨੂੰ ਬੇਦਖਲ ਕਰਤਾ।
ਉਲਟਾ ਬੇਦਖਲ ਕਰਤਾ ਜੀ।
ਲੈ।